ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਰਾਂਦ ਦਾ ਦਿਨ ਆ ਜੀ, ਅੱਜ ਪੌਣੇ ਪੰਜ ਵਜੇ ਹੋਏ ਨੇ। ਪਹਿਲਾਂ ਆਪਾਂ ਗੁਰੂ ਘਰ ਜਾ ਕੇ ਆਹ ਰਸਤ ਦੇ ਕੇ ਆਉਂਦੇ ਹਾਂ ਤੇ ਫਿਰ ਆਪਾਂ ਕੰਮ ਦੀ ਸ਼ੁਰੂਆਤ ਕਰਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਾਂ ਵੀਡੀਓ ਕਰਦੇ ਹਾਂ ਜੀ ਸਟਾਰਟ। ਆਪਾਂ ਨੇ ਜੀ ਢਾਈ ਪੇਸੀਆਂ ਗੁੜ ਦੀਆਂ ਪਾਤੀਆਂ ਤੇ ਆਪਣਾ ਇਹ ਗੁੜ ਜਾਨੂੰ ਪਿਘਲ ਜੂਗਾ ਤੇ ਇੱਕ ਪਾਸੇ ਆਪਾਂ ਚੌਲ ਧਰਦੇ ਹਾਂ। ਆਪਾਂ ਜੀ ਇੱਧਰ ਡੇਢ ਗਲਾਸ ਪਾਣੀ ਦਾ ਪਾ ਦਾਂਗੇ। ਆਪਾਂ ਨੇ ਜੀ ਡੇਢ ਗਲਾਸ ਪਾਣੀ ਦਾ ਪਾਤਾ। ਹੁਣ ਇਹਦੇ ਵਿੱਚ ਚੌਲ ਆਪਾਂ ਧੋ ਕੇ ਪਾ ਦਾਂਗੇ। ਇਹਨੂੰ ਥੋੜ੍ਹਾ ਜਿਹਾ ਪਾਣੀ ਗਰਮ ਹੋਣ ਦਿੰਦੇ ਹਾਂ। ਆਪਣੇ ਇੱਧਰੋਂ ਜਿਹੜਾ ਗੁੜ ਪਾਇਆ ਸੀ ਉਹ ਪਿਘਲ ਗਿਆ। ਹੁਣ ਆਪਾਂ ਗੈਸ ਦੇਵਾਂਗੇ ਬੰਦ ਕਰ। ਆਪਾਂ ਜੀ ਥੋੜ੍ਹਾ ਜਿਹਾ ਖੋਪਾ ਕੱਦੂਕਸ ਕਰ ਲਾਂਗੇ ਤੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਸੌਂਫ ਮਿੱਠੇ ਚੌਲਾਂ 'ਚ। ਪਾਣੀ ਆਪਣਾ ਬਸ ਗਰਮ ਹੋਣ ਵਾਲਾ। ਚੌਲ ਆਪਾਂ ਨੇ ਧੋ ਕੇ ਰੱਖ ਲਏ। ਆਪਾਂ ਜੀ ਸਿੰਪਲ ਹੀ ਚੌਲ ਬਣਾ ਰਹੇ ਹਾਂ। ਆਪਾਂ ਨੇ ਮੋਟਰਾਂ 'ਤੇ ਮੱਥਾ ਟੇਕਣਾ। ਮੋਟਰਾਂ ਆਪਾਂ ਨੇ ਇੰਜਨ ਸਟਾਰਟ ਕਰਤੇ, ਖੇਤਾਂ ਵਿੱਚ ਪਾਣੀ ਲੱਗ ਰਿਹਾ ਵਾ ਝੋਨੇ ਵਾਸਤੇ। ਅਤੇ ਉਹ ਜਿਹੜੀ ਆਪਾਂ ਕੜਾਹੀ ਕਰਦੇ ਹੁੰਦੇ ਹਾਂ ਮਿੱਠੇ ਚੌਲਾਂ ਦੀ, ਉਹ ਕਰਨੀ ਆਪਾਂ ਨੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਨੇ ਜੀ ਚੌਲ ਵਿੱਚ ਪਾ ਤੇ। ਆਪਾਂ ਮਿੱਠਾ ਤਾਂ ਨਹੀਂ ਨਾਲ ਪਾਇਆ, ਫਿਰ ਚੌਲ ਪੱਕਦੇ ਨਹੀਂ ਹੈਗੇ ਛੇਤੀ ਮਿੱਠਾ ਪਾਏ ਤੇ। ਆਪਾਂ ਪਹਿਲਾਂ ਥੋੜ੍ਹੇ ਜਿਹੇ ਪਕਾਵਾਂਗੇ, ਫਿਰ ਵਿੱਚ ਆਪਾਂ ਨੇ ਜਿਹੜਾ ਗੁੜ ਵਾਲਾ ਪਾਣੀ ਆ ਪੁਣ ਕੇ ਫਿਰ ਪਾਵਾਂਗੇ। ਆਪਾਂ ਨੇ ਜੀ ਜਿਹੜਾ ਪਾਣੀ ਪਾਇਆ ਸੀ ਬਿਲਕੁਲ ਸੁੱਕ ਗਿਆ। ਹੁਣ ਆਪਾਂ ਇਹਦੇ ਵਿੱਚ ਮਿੱਠਾ ਪਾਣੀ ਪਾ ਦਿੰਦੇ ਹਾਂ। ਹਜੇ ਆਪਣੇ ਚੌਲ ਤਾਂ ਪੱਕਣਗੇ ਜੀ। ਆਪਣੇ ਜੀ ਇੱਕ ਪਾਸੇ ਚੌਲ ਬਣ ਰਹੇ ਨੇ, ਇੱਕ ਪਾਸੇ ਆਪਾਂ ਹੁਣ ਭਿੰਡੀਆਂ ਪਿਆਜ਼ ਕੱਟ ਲਾਂਗੇ ਅਤੇ ਨਾਲੇ ਸਬਜ਼ੀ ਨੂੰ ਤੜਕਾ ਲਾ ਦਾਂਗੇ। ਜਿੰਨੀਆਂ ਕੁ ਥੋੜ੍ਹੀਆਂ ਜਿਹੀਆਂ ਭਿੰਡੀਆਂ ਉਤਰਦੀਆਂ ਨੇ ਆਪਾਂ ਉਨੀਆਂ ਕੁ ਤੋੜ ਕੇ ਬਣਾ ਲਈਦੀਆਂ ਨੇ। ਘਰ ਦੀ ਸਬਜ਼ੀ ਦੀ ਹੀ ਥੋੜ੍ਹੀ ਜਿਹੀ ਮੌਜ ਹੁੰਦੀ ਆ। ਇੱਧਰ ਜੀ ਮੁੰਡੇ ਸਾਹਿਬ ਚਾਹ ਲੈਣ ਆਏ ਸੀ ਕਿਸੇ ਲਈ। ਮੈਂ ਫਿਰ ਸਬਜ਼ੀ ਕੱਟ ਰਹੀ ਸੀ, ਮੈਂ ਕਿਹਾ ਤੁਸੀਂ ਗਰਮ ਕਰਕੇ ਤੁਸੀਂ ਆਪੇ ਹੀ ਲੈ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ।
ਗਰਮੀ ਜੀ ਬਹੁਤ ਜ਼ਿਆਦਾ ਪੈ ਰਹੀ ਆ। ਆਪਣੀ ਜੀ ਸਬਜ਼ੀ ਬਸ ਕੱਟੀ ਗਈ, ਆਪਾਂ ਇੱਕ ਪਾਸੇ ਕੜਾਹੀ 'ਚ ਤੇਲ ਪਾ ਕੇ ਰੱਖਤਾ। ਸਵੇਰੇ ਸਵੇਰੇ ਬਹੁਤ ਜ਼ਿਆਦਾ ਕੰਮ ਹੁੰਦੇ ਨੇ, ਬਹੁਤ ਜ਼ਿਆਦਾ ਭਾਜੜਾਂ ਪੈਂਦੀਆਂ ਨੇ ਅਤੇ ਕਈ ਵਾਰੀ ਸਾਰੇ ਕੰਮ ਇਕੱਠੇ ਹੋ ਜਾਂਦੇ ਨੇ। ਚਲੋ ਅੱਜ ਆਪਾਂ ਨੇ ਨਾਲੇ ਮਿੱਠੇ ਚੌਲਾਂ ਦੀ ਕੜਾਹੀ ਬਣਾਉਣੀ ਸੀਗੀ ਅਤੇ ਉਹਦਾ ਮੱਥਾ ਟੇਕਣਾ ਸੀਗਾ ਅਤੇ ਅੱਜ ਨਾਲੇ ਸੰਗਰਾਂਦ ਸੀ। ਆਪਾਂ ਗੁਰੂ ਘਰ ਜਾ ਕੇ ਮੈਂ ਉੱਥੇ ਵੀ ਮੱਥਾ ਟੇਕ ਕੇ ਆਂਦਾ। ਗੁਰੂ ਮਹਾਰਾਜ ਸਾਰਿਆਂ ਦਾ ਭਲਾ ਕਰੇ ਅਤੇ ਵਧੀਆ ਸਾਰਿਆਂ ਦਾ ਠੀਕ ਠਾਕ ਝੋਨਾ ਲੱਗ ਜਾਵੇ। ਚਲੋ ਆਪਾਂ ਜੀ ਹੁਣ ਮੱਥਾ ਵੀ ਟੇਕ ਕੇ ਆਉਂਦੇ ਹਾਂ। ਹੁਣ ਆਪਾਂ ਜੀ ਮੋਟਰ 'ਤੇ ਮੱਥਾ ਟੇਕ ਕੇ ਆਉਂਦੇ ਹਾਂ, ਫਿਰ ਮੱਥਾ ਟੇਕ ਕੇ ਬਾਕੀ ਘਰ ਦੇ ਕੰਮ ਆ ਕੇ ਕਰਦੇ ਹਾਂ। ਆਪਾਂ ਨੇ ਜੀ ਚੌਲਾਂ ਦੀ ਕੜਾਹੀ ਦਾ ਮੱਥਾ ਟੇਕ ਕੇ ਆਂਦਾ। ਆਪਣੇ ਪਿੰਡਾਂ ਵਿੱਚ ਇਹ ਚੌਲਾਂ ਦੀ ਕੜਾਹੀ ਕਰਦੇ ਨੇ, ਸਾਰੇ ਭੈਣ ਭਰਾ ਕਰਦੇ ਹੋਣਗੇ। ਜਦੋਂ ਆਪਾਂ ਖੇਤਾਂ ਵਿੱਚ ਮੋਟਰਾਂ ਇੰਜਣ ਚਲਾਉਣੇ ਆ, ਆਪਾਂ ਪਹਿਲਾਂ ਮੱਥਾ ਟੇਕ ਕੇ ਹੀ ਸ਼ੁਰੂਆਤ ਕਰਦੇ ਹਾਂ। ਬਸ ਜੀ ਹੁਣ ਝੋਨੇ ਦੀ ਤਿਆਰੀ ਆ ਲੱਗਣ ਦੀ, ਹੁਣ ਮੋਟਰਾਂ ਚਲਾ ਲੈਣਗੇ। ਆਪਾਂ ਨੇ ਜੀ ਮੱਥਾ ਟੇਕਿਆ ਆਂਦਾ ਮੋਟਰ 'ਤੇ, ਆਪਣੀ ਬਸ ਸਬਜ਼ੀ ਵੀ ਬਣ ਕੇ ਰੈਡੀ ਆ ਅਤੇ ਹੁਣ ਆਪਾਂ ਇੱਕ ਪਾਸੇ ਆਟਾ ਗੁੰਨ ਲਾਂਗੇ। ਚਲੋ ਫਿਰ ਆਪਾਂ ਪ੍ਰਸ਼ਾਦੇ ਬਣਾਵਾਂਗੇ ਜੀ। ਸਵੇਰੇ ਸਵੇਰੇ ਤਾਂ ਠੰਡੇ ਠੰਡੇ ਕੰਮ ਕਰਨ ਨੂੰ ਵੀ ਬਹੁਤ ਜੀਅ ਕਰਦਾ। ਦਿਨ ਵਿੱਚ ਬਹੁਤ ਜ਼ਿਆਦਾ ਲੋ ਪੈਂਦੀ ਹੈ, ਇੰਨੀ ਗਰਮੀ ਪੈ ਰਹੀ ਹੈ ਬਹੁਤ ਜ਼ਿਆਦਾ, ਕਿਉਂਕਿ ਮੀਂਹ ਨਹੀਂ ਪਏ ਹੈਗੇ। ਜੇ ਮੀਂਹ ਪੈ ਜਾਣਗੇ ਫਿਰ ਠੰਡਾ ਜਿਹਾ ਮੌਸਮ ਹੋ ਜੂ ਥੋੜ੍ਹਾ ਜਿਹਾ, ਗਰਮੀ ਵੀ ਥੋੜ੍ਹੀ ਜਿਹੀ ਘੱਟ ਜੂਗੀ।
ਇੱਧਰ ਮੁੰਡੀ ਸਾਹਿਬ ਜੀ ਡੰਗਰ ਨਵਾ ਰਹੇ ਨੇ। ਦੇਖੋ ਜੀ ਧੁੱਪ ਕਿੰਨੀ ਪੈ ਰਹੀ ਹੈ, ਬਹੁਤ ਤੱਤੀ ਲੋ ਚੱਲ ਰਹੀ ਹੈ। ਪੱਖੇ ਵੀ ਕੁਛ ਨਹੀਂ ਕਰਦੇ ਹੈਗੇ, ਇਹਨਾਂ ਨੂੰ ਵੀ ਏਸੀ ਚਾਹੀਦੇ ਆ ਵਿਚਾਰਿਆਂ ਨੂੰ। ਸਹੀ ਗੱਲ ਆ, ਚਾਹੀਦਾ ਆ। ਮੀਂਹ ਨਹੀਂ ਨਾ ਪਿਆ ਹੈਗਾ, ਜੇ ਮੀਂਹ ਪੈ ਜਾਵੇ ਤਾਂ ਸਾਰਿਆਂ ਨਾਲੋਂ ਵਧੀਆ, ਠੰਡਾ ਹੋ ਜਾਵੇ ਮੌਸਮ। ਮੋਟਰਾਂ ਦੀ ਲਾਈਟ ਆਉਣ ਲੱਗ ਗਈ, ਆਪਾਂ ਨੇ ਪਾਣੀ ਛੱਡਤਾ ਭਰ ਕੇ।
ਦੋ ਤਿੰਨ ਕਿੱਲੇ ਜੀ ਕਹਿੰਦੇ ਭਰ ਗਏ। ਆਪਾਂ ਸਵੇਰੋਂ ਕੜਾਹੀ ਦਾ, ਚੌਲਾਂ ਦੀ ਦਾ ਮੱਥਾ ਟੇਕਿਆ ਵਾ। ਚਲੋ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਹੀ ਸਾਰਾ ਕੁਝ ਹੋਵੇ, ਵਧੀਆ ਠੀਕ ਠਾਕ ਝੋਨਾ ਲੱਗ ਜਾਵੇ ਆਪਣਾ, ਸਾਰਿਆਂ ਦਾ ਹੀ ਲੱਗ।
ਆਪਾਂ ਜੀ ਸਵੇਰ ਨੂੰ ਅੰਦਰ ਬੰਨ੍ਹ ਦਿੰਦੇ ਹੁੰਦੇ ਹਾਂ। ਇਸ ਟਾਈਮ ਆਪਾਂ ਨਵਾ ਕੇ ਇਹਨਾਂ ਨੂੰ ਬਾਹਰ ਬੰਨ੍ਹ ਦਿੰਦੇ ਹਾਂ। ਫਿਰ ਰਾਤ ਨੂੰ ਬਾਹਰੇ ਰਹਿੰਦੇ ਨੇ ਆਪਣੇ ਗਾਂ ਤੇ ਮੱਝ।
ਆਹ ਦੇਖੋ ਜੀ, ਮਜਾਜਾਂ ਨਾਲ ਆਉਂਦੀ ਆ। ਕੀ ਕਰਨ ਵਿਚਾਰੇ, ਵਿਚਾਰੇ ਪਸ਼ੂ ਵੀ ਕੀ ਕਰਨ, ਗਰਮੀ ਬਹੁਤ ਜ਼ਿਆਦਾ ਪੈਂਦੀ ਆ। ਹਵਾ ਕਿੰਨੀ ਚੱਲ ਰਹੀ ਆ, ਪਰ ਚੱਲਦੀ ਤਾਂ ਹੈਗੀ ਆ ਹਵਾ, ਪਰ ਗਰਮ ਬਹੁਤ, ਪੂਰੀ ਲੋ ਆ, ਤੱਤੀ ਤੱਤੀ ਪੈ ਰਹੀ। ਹੂੰ ਆ ਪੱਠੇ ਨਹੀਂ ਕੁਤਰਨੇ।
ਆਪਾਂ ਜੀ ਵੀਡੀਓ ਦਾ ਕਰਦੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ।